ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਸੋਝੀ ਬਖਸ਼ਦੇ, ਮਹਾਰਾਜ ਸਮਝਾਉਣਾ ਕਰਦੇ ਕਿ ਭਾਈ ਨਾਮ ਸਭ ਤੋਂ ਉੱਤਮ ਹੈ। ਜਿਨ੍ਹਾਂ ਦੇ ਹਿਰਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਵਸ ਜਾਂਦਾ ਹੈ, ਉਹਨਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਪ੍ਰਾਪਤੀ ਹੁੰਦੀ ਹੈ। ਜਿਹੜੇ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਮ ਨਾਲ ਜੁੜਦਾ ਖਾਲਸਾ ਜੀ, ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਕਈ ਪ੍ਰਕਾਰ ਦੇ ਸੁੱਖ ਦਿੰਦੇ। ਹਰ ਪ੍ਰਕਾਰ ਦੀ ਜਿਹੜੀ ਖਾਲਸਾ ਜੀ ਖੇਡ ਹੈ ਵਾਹਿਗੁਰੂ ਜੀ ਨੇ ਰਚਾਈ ਹੋਈ, ਚਾਹੇ ਜੰਮਣ ਮਰਨ ਹੈ, ਚਾਹੇ ਸੁੱਖ ਖੁਸ਼ੀ ਹੈ, ਖਾਲਸਾ ਜੀ ਕਿਸੇ ਪ੍ਰਕਾਰ ਦੀ ਖੇਡ ਹੈ। ਜਿਸ ਵੇਲੇ ਬੰਦੇ ਦੇ ਹਿਰਦੇ ਵਿੱਚ ਨਾਮ ਵਸ ਜਾਂਦਾ ਹੈ, ਉਸ ਵੇਲੇ ਖਾਲਸਾ ਜੀ ਜੰਜਲਾਂ ਤੋਂ ਬੰਦਾ ਪਰੇ ਹੋ ਜਾਂਦਾ ਹੈ। ਸਤਿਗੁਰੂ ਮਹਾਰਾਜ ਬਾਣੀ ਵਿੱਚ ਵੀ ਕਹਿੰਦੇ ਕਿ ਭਾਈ ਬੰਦਾ ਅਣਜਾਣਪੁਣੇ ਵਿੱਚ ਸਾਰੀ ਜੀਵਨ ਆਪਣਾ ਜ਼ਿੰਦਗੀ ਵਿਅਰਥ ਗਵਾ ਲੈਂਦਾ। 12 ਬਰਸ ਬਾਲਪਨ ਬੀਤੇ, 20 ਬਰਸ ਕਛ ਤਪ ਨਾ ਕੀਓ। ਮਹਾਰਾਜ ਕਹਿੰਦੇ 12 ਜਿਹੜੇ ਵਰਸ ਖਾਲਸਾ ਜੀ ਬਚਪਨ ਵਿੱਚ ਜੰਮੇ, ਉਹ ਅਣਜਾਣਪੁਣੇ ਵਿੱਚ ਖੇਡਾਂ ਵਿੱਚ ਹੀ ਲੰਘ ਗਏ। ਸਤਿਗੁਰੂ ਕਹਿੰਦੇ, ਮਹਾਰਾਜ ਕਹਿੰਦੇ 20 ਬਰਸ ਕਛ ਤਾਪ ਨਾ ਕੀਓ। ਫਿਰ ਉਹ ਤੋਂ ਅੱਗੇ 20 ਸਾਲ ਜਿਹੜਾ ਉਹ ਕੋਈ ਤਪ ਨਾ ਕੀਤਾ, ਕੋਈ ਨਾਮ ਨਹੀਂ ਜਪਿਆ। 30 ਤੋਂ ਉੱਪਰ ਟੱਪ ਗਈ। ਫਿਰ ਮਹਾਰਾਜ ਕਹਿੰਦੇ 30 ਬਰਸ ਦੇਵ ਨਾ ਪੂਜਾ, ਫਿਰ ਪਛਤਾਨਾ ਬਿਰਧ ਭਇਓ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ 30 ਸਾਲ ਹੋਰ ਲੰਘ ਗਏ, 60 ਸਾਲ ਦੀ ਉਮਰ ਹੋ ਗਈ। ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਪੂਜਾ ਨਹੀਂ ਕੀਤੀ, ਨਾਮ ਨਹੀਂ ਜਪਿਆ, ਭਜਨ ਬੰਦਗੀ ਨਹੀਂ ਕੀਤੀ ਤੇ ਹੁਣ ਹੱਥ ਮਲਦਾ ਬਿਰਧ ਹੋ ਗਿਆ। ਮੀਰੀ ਮੀਰੀ ਕਰਦੇ ਜਨਮ ਗਇਓ। ਮਹਾਰਾਜ ਕਹਿੰਦੇ ਸਾਰਾ ਹੀ ਜਨਮ ਜਿਹੜਾ ਹੈ, ਸਾਰੀ ਜ਼ਿੰਦਗੀ ਮੇਰੀ ਮੇਰੀ ਕਰ ਛੱਡ, ਘਰ ਮੇਰਾ, ਧੀ ਪੁੱਤ ਮੇਰੇ, ਪਤਨੀ ਮੇਰੀ, ਇਹ ਜਾਇਦਾਦ ਮੇਰੀ, ਉਹ ਪੈਸੇ ਮੇਰੇ, ਆਹ ਮੇਰਾ, ਉਹ ਮੇਰਾ, ਇੱਥੋਂ ਤੱਕ ਆਹ ਸਰੀਰ ਮੇਰਾ, ਹਰ ਇੱਕ ਚੀਜ਼ ਵਿੱਚ ਮੇਰੀ ਮੇਰੀ ਕਰਕੇ ਆਪਣਾ ਜਨਮ ਗਵਾ ਲਿਆ। ਕੁਝ ਖੱਟਿਆ ਨਹੀਂ, ਕੋਈ ਲਾਹਾ ਨਹੀਂ ਖੱਟਿਆ, ਸਾਰਾ ਕੁਝ ਹੀ ਵਿਅਰਥ ਚਲਾ ਗਿਆ, ਕਿਸੇ ਪ੍ਰਕਾਰ ਕੋਈ ਫਾਇਦਾ ਨਹੀਂ ਹੋਇਆ। ਸਾਹਿਬ ਸੋਖ ਭੂਜੰਗ ਭਲਿਓ। ਸਤਿਗੁਰੂ ਕਹਿੰਦੇ ਹੁਣ ਸਰੀਰ ਰੂਪੀ ਸਮੁੰਦਰ ਜਿਹੜਾ ਸੁੱਕ ਗਿਆ, ਬਾਹਾਂ ਵਿੱਚ ਕੋਈ ਤਾਕਤ ਨਹੀਂ ਖਾਲਸਾ ਜੀ, ਹਰ ਪ੍ਰਕਾਰ ਤੋਂ ਹਾਰ ਗਿਆ।
ਸਰੀਰ ਹੁਣ ਬਿਰਧ ਬੁਢਾਪੇ ਵੱਲ ਤੁਰ ਪਿਆ, ਨਾਮ ਨਹੀਂ ਜਪਿਆ ਜਾਂਦਾ। ਹੁਣ ਕਿੱਥੇ ਜਪਿਆ ਜਾਣਾ, ਸਾਰੀ ਉਮਰ ਮੇਰੀ ਮੇਰੀ ਕੀਤੀ ਹੈ। ਸੁੱਕੇ ਸਰਵਰ ਪਾਰ ਬੰਧਾਵੈ, ਲੂਣਾ ਖੇਤ ਹੱਥ ਵਾਰ ਕਰੈ, ਆਇਓ ਚੋਰ ਤੁਰੰਤ ਲੈ ਮੇਰੀ, ਰਾਖਤ ਮੁਗਧ ਫਿਰੈ। ਹੁਣ ਖਾਲਸਾ ਜੀ, ਉਹ ਬੰਦਾ ਕੀ ਕਰਦਾ ਪਿਆ? ਬੁਢੇਪੇ ਵਿੱਚ ਆ ਕੇ ਇਹ ਆਸ ਲਾਉਂਦਾ ਹੈ ਕਿ ਹੁਣ ਮੈਂ ਸਫਲਾ ਹੋ ਜਾਵਾਂ। ਇਸ ਲਈ ਸਾਧ ਸੰਗਤ ਜੀ, ਸਾਨੂੰ ਨਾਮ ਜਪ ਲੈਣਾ ਚਾਹੀਦਾ ਹੈ। ਬਾਅਦ 'ਚ ਕੁਛ ਨਹੀਂ ਪਤਾ ਬੁਢੇਪੇ ਵੇਲੇ ਨਾਮ ਜਪਿਆ ਜਾਵੇ ਕਿ ਨਾ ਜਪਿਆ ਜਾਵੇ। ਤਾਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ, ਸਾਸ ਸਾਸ ਸਿਮਰੋ ਗੋਬਿੰਦ, ਕਿ ਹਰ ਵੇਲੇ ਨਾਮ ਜਪਿਆ ਕਰ, ਹਰ ਵੇਲੇ ਉਸ ਵਾਹਿਗੁਰੂ ਦਾ ਸਿਮਰਨ ਕਰਿਆ ਕਰ, ਤਾਂ ਕਿ ਤੇਰਾ ਜੀਵਨ ਸਫਲਾ ਹੋ ਸਕੇ, ਤੇਰਾ ਜੀਵਨ 'ਚ ਆਉਣਾ ਸਫਲ ਹੋ ਸਕੇ। ਇਸ ਲਈ ਸਾਧ ਸੰਗਤ ਜੀ, ਨਾਮ ਦਾ ਜਾਪ ਕਰਿਆ ਕਰੋ, ਨਾਮ ਨੂੰ ਜਪਿਆ ਕਰੋ, ਤਾਂ ਕਿ ਤੁਹਾਡਾ ਜ਼ਿੰਦਗੀ ਦੇ ਵਿੱਚ ਆਉਣਾ ਸਫਲ ਹੋ ਜਾਏ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।